ਦੁਨੀਆ ਭਰ ਚ ਵਸਦੇ ਸਮੁੱਚੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸਵੇਰ ਜਦੋਂ ਉੱਠੇ ਤੇ ਇੱਕ ਖਬਰ ਲੁਧਿਆਣੇ ਬਾਠ ਕੈਸਲ ਦੇ ਵਿੱਚ ਜਿਹੜੀਆਂ ਰਾਤ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲੀਆਂ, ਉਹ 'ਚ ਦੋ ਧਿਰਾਂ ਦੀ ਜਿਹੜੀ ਲੜਾਈ ਹੋਈ, ਉਹਦੇ ਵਿੱਚ ਇੱਕ ਔਰਤ ਤੇ ਇੱਕ ਨੌਜਵਾਨ ਮੁੰਡਾ ਜਿਹੜਾ ਹਲਾਕ ਹੋਏ। ਖਬਰ ਸੁਣੀ, ਫਿਰ ਉਹਦੇ ਅੱਗੇ ਪ੍ਰਤੀਕਿਰਿਆਵਾਂ ਵੀ ਦੇਖਦੇ ਰਹੇ, ਇਨਫੋਰਮੇਸ਼ਨ ਫਿਰ ਡਿਟੇਲ ਚ ਆਉਣ ਲੱਗ ਪਈ, ਦੇਖੀ ਪੜ੍ਹੀ ਸਾਰੀ। ਇਹ ਸਾਰੀ ਗੱਲ ਨੂੰ ਦੇਖ ਕੇ ਨਾ ਜੀ ਮੇਰੇ ਦਿਲ 'ਚ ਇੱਕ ਪੁਰਾਣੀ ਗੱਲ ਸੀ, ਉਹ ਤਾਜ਼ੀ ਹੋਈ ਤੇ ਮੈਨੂੰ ਲੱਗਿਆ ਕਿ ਬਈ ਇਹ ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਆ। ਇਹਨਾਂ ਚੀਜ਼ਾਂ ਦੇ ਕਾਰਨ ਕਿਵੇਂ ਹੁੰਦੇ ਨੇ, ਕਿਉਂ ਹੁੰਦੇ ਨੇ, ਇਹ ਜ਼ਰੂਰ ਮੈਨੂੰ ਲੱਗਿਆ ਕਿ ਬਈ ਸਾਰੇ ਆਪਣੇ ਅੱਜ ਦੇ ਜਿਹੜੇ ਨੌਜਵਾਨ ਭਾਈ ਨੇ, ਉਹਨਾਂ ਨਾਲ ਗੱਲ ਜ਼ਰੂਰ ਕੀਤੀ ਜਾਵੇ। ਇਹ ਗੱਲ ਤਕਰੀਬਨ ਜੀ 2006 ਕਿ 7 ਦੀ ਹੋਊਗੀ ਸ਼ਾਇਦ, ਮੈਨੂੰ ਐਗਜ਼ੈਕਟ ਸਾਲ ਨਹੀਂ ਯਾਦ, ਪਰ ਇਸੇ ਦੌਰਾਨ ਦੀ ਗੱਲ ਹੈ। ਮੈਂ ਖਾਲਸਾ ਕਾਲਜ ਸੀਗਾ ਤੇ ਮੇਰਾ ਇੱਕ ਬਹੁਤ ਪਰਮ ਮਿੱਤਰ, ਅੱਜ ਕੱਲ੍ਹ ਉਹ ਕੈਨੇਡਾ, ਉਹਦਾ ਅੱਗੇ ਇੱਕ ਦੋਸਤ ਸੀ, ਉਹ ਮੈਨੂੰ ਅਕਸਰ ਰੈਲੀਆਂ ਰੂਲੀਆਂ ਤੇ ਹੋਰ ਸਟੂਡੈਂਟ ਪੋਲਿਟਿਕਸ ਅਸੀਂ ਬਹੁਤ ਐਕਟਿਵ ਸੀਗੇ ਤੇ ਮੈਨੂੰ ਮਿਲਦਾ ਗਿਲਦਾ ਰਹਿੰਦਾ ਸੀ, ਸਾਡੇ ਕੋਲ ਆਉਂਦਾ ਜਾਂਦਾ ਸੀ। ਤੇ ਉਹ ਮੈਨੂੰ ਪਤਾ ਸੀਗਾ ਕਿ ਉਸ ਜਿਹੜਾ ਸਾਡਾ ਭਾਈ ਜਿਹੜਾ ਆਉਂਦਾ ਸੀ ਸਾਡੇ ਕੋਲ, ਉਹਦਾ ਤੋਰਾ ਫੇਰਾ ਨਾ ਤਕਰੀਬਨ ਲੁਧਿਆਣੇ ਦੇ ਸਾਰੇ ਗਰੁੱਪਾਂ 'ਚ ਹੀ ਸੀ। ਤੇ ਉਹ ਆਇਆ, ਮੈਨੂੰ ਫੋਨ ਆਇਆ, ਮੇਰਾ ਜਿਹੜਾ ਨੇੜੇ ਦਾ ਭਾਈ ਸੀ, ਉਹਦਾ ਫੋਨ ਆਇਆ ਕਿ ਵੀਰੇ, ਉਹ ਫਲਾਣਾ ਵੀਰਾ ਆਇਆ, ਤੈਨੂੰ ਮਿਲਣਾ। ਮੈਂ ਕਿਹਾ ਵੀ ਆ ਜਾਓ, ਮੈਂ ਕੰਟੀਨ ਬੈਠਾ, ਖਾਲਸਾ ਕਾਲਜ ਹੀ ਹਾਂ। ਕਹਿੰਦਾ ਅੱਛਾ ਜੀ। ਉਹ ਆ ਗਏ। ਆਏ ਤੇ ਕਹਿੰਦਾ ਵੀਰੇ ਵਿਆਹ ਮੇਰਾ। ਮੈਂ ਕਿਹਾ ਵੀਰੇ ਮੁਬਾਰਕਾਂ ਤੈਨੂੰ ਬਹੁਤ। ਕਹਿੰਦਾ ਜੀ ਆਹ ਡੱਬਾ ਤੇ ਆਹ ਕਾਰਡ, ਤੁਸੀਂ ਵਿਆਹ ਤੇ ਜ਼ਰੂਰ ਆਉਣਾ। ਤੇ ਮੈਂ ਨਾ ਉਸੇ ਟਾਈਮ ਪਰਸ ਖੋਲ੍ਹਿਆ ਤੇ ਮੈਂ ਉਹਨੂੰ 500 ਰੁਪਇਆ ਸ਼ਗਨ ਫੜਾਇਆ। ਤੇ ਉਹ ਅੱਗੇ ਬੁਰਾ ਮੰਨ ਗਿਆ, ਕਹਿੰਦਾ ਬਾਈ ਇਹ ਕਿਹੜੀ ਗੱਲ ਹੋ ਗਈ? ਮੈਂ ਕਿਹਾ ਵੀਰੇ ਦੇਖ ਮੇਰੀ ਗੱਲ ਸੁਣ, ਤੇਰੇ ਵਿਆਹ ਤੇ ਨਾ ਲੁਧਿਆਣੇ ਦੇ ਸਾਰੇ ਗਰੁੱਪਾਂ ਨੇ ਆਉਣਾ, ਸਾਡੀ ਬਹੁਤਿਆਂ ਨਾਲ ਨਹੀਂ ਬਣਦੀ। ਤੇ ਨਹੀਂ ਬਾਈ, ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ। ਮੈਂ ਕਿਹਾ ਛੋਟੇ ਬਾਈ, ਸਾਨੂੰ ਨਾ ਕਹਿਣ ਵਾਲੀ ਗੱਲ ਨਹੀਂ ਹੈਗੀ, ਗੱਲ ਇਹ ਹੈ ਕਿ ਬਈ ਅਸੀਂ ਤੇਰਾ ਵਿਆਹ ਖਰਾਬ ਨਹੀਂ ਕਰਨਾ ਚਾਹੁੰਦੇ। ਮੈਨੂੰ ਪਤਾ ਕਿ ਸਾਡੀਆਂ ਲਾਗ ਡਾਟਾਂ ਜਿਸ ਹਿਸਾਬ ਦੀਆਂ ਚੱਲਦੀਆਂ ਨੇ ਤੇ ਇਹ ਕਿਸੇ ਵੀ ਟਾਈਮ ਕੋਈ ਰੂਪ ਇਖਤਿਆਰ ਕਰ ਸਕਦੀ ਹੈ ਮਾੜਾ। ਤੇ ਬਈ ਤੂੰ ਵੀਰੇ ਮੇਰੀ ਬੇਨਤੀ, ਆਪਣੀ ਭਾਈ ਬੰਦਗੀ ਆਪਣੀ ਥਾਂ ਤੇ ਆ, ਤੇ ਵੀਰੇ ਤੂੰ ਆ ਮੇਰੇ ਵੱਲੋਂ ਸ਼ਗਨ ਮੰਨ ਲੈ। ਕਹਿੰਦਾ ਨਹੀਂ ਭਾਜੀ, ਮੈਂ ਏਦਾਂ ਸ਼ਗਨ ਲੈਣਾ ਨਹੀਂ। ਮੈਂ ਕਿਹਾ ਵੀਰੇ ਫਿਰ ਡੱਬਾ ਲੈ ਜਾ। ਤੇ ਉਹ ਬੜਾ ਰੁੱਸਿਆ ਮੇਰੇ ਨਾਲ। ਤਾਂ ਖੈਰ ਫਿਰ ਮੇਰੇ ਜਿਹੜਾ ਮਿੱਤਰ ਸੀ ਮੇਰਾ, ਉਹਨੂੰ ਮੇਰੇ ਬਾਰੇ ਬਹੁਤ ਉਹਨੇ ਗੱਲਾਂ ਵੀ ਕਹੀਆਂ ਕਿ ਵੀ ਡਰਦਾ ਤੁਹਾਡਾ ਪ੍ਰਧਾਨ ਤਾਂ ਫਲਾਣਾ ਜੀ। ਮੈਂ ਕਿਹਾ ਚਲੋ ਠੀਕ ਹੋ ਗਿਆ ਬਈ, ਕੋਈ ਗੱਲ ਨਹੀਂ। ਤੇ ਉਹ ਤੋਂ ਬਾਅਦ ਜੀ 2015 ਕਿ 16 ਦੀ ਗੱਲ ਹੈ, ਸਾਡਾ ਹੀ ਭਾਈ ਸੀ ਤੇ ਇਕੱਠੇ ਹੀ ਰਹੇ, ਉਹਨੂੰ ਰਾਜਨੀਤੀ ਸਟੂਡੈਂਟ ਪੋਲਿਟਿਕਸ 'ਚ ਲਿਆਉਣ ਵਾਲਾ ਵੀ ਮੈਂ ਸੀ। ਬਾਅਦ ਦੇ ਵਿੱਚ ਸਾਡੇ ਵਖਰੇਵੇਂ ਹੋ ਗਏ, ਫਿੱਕ ਪੈ ਗਈ ਜਿਵੇਂ ਗਰੁੱਪ 'ਚ ਕਹਿੰਦੇ ਆ ਜੀ, ਤੇ ਉਹ ਸਾਡੇ ਤੋਂ ਅੱਡ ਹੋ ਗਿਆ।
ਤੇ 2015-16 ਦੇ ਵਿੱਚ ਲੁਧਿਆਣੇ ਹੀ ਇੱਕ ਮੈਰਿਜ ਦੌਰਾਨ ਉਹਦੇ ਦੋਸਤ ਦੀ ਅੱਗੇ ਵਿਆਹ ਸੀਗਾ ਤੇ ਉਸ ਦੌਰਾਨ ਉਹਦੇ ਗੋਲੀਆਂ ਚੱਲੀਆਂ ਤੇ ਉਹ ਮਰ ਗਿਆ ਜੀ। ਬਹੁਤ ਦੁੱਖ ਸਾਨੂੰ ਉਹਦਾ ਵੀ ਹੋਇਆ ਉਸ ਵੇਲੇ। ਪਰ ਮੈਂ ਇਹ ਮੰਨਦਾ ਜੀ ਕਿ ਜਿਹੜੇ ਵਿਆਹ ਦੇ ਵਿੱਚ ਉਦੋਂ ਗੋਲੀਆਂ ਚੱਲੀਆਂ, ਉਹ ਪੂਰੀ ਜ਼ਿੰਦਗੀ ਬੰਦਾ ਰਿਕਵਰ ਨਹੀਂ ਕਰ ਪਾਉਂਦਾ ਜੀ, ਜੇ ਜ਼ਮੀਰ ਵਾਲਾ ਹੋਵੇ ਇਨਸਾਨ, ਜਾਗਦੀ ਜ਼ਮੀਰ ਹੋਵੇ ਨਾ ਕਿਸੇ ਬੰਦੇ ਦੀ, ਇਹ ਚੀਜ਼ ਰਿਕਵਰੇਬਲ ਹੈ ਨਹੀਂ ਜੀ, ਜੇ ਇਹੋ ਜਿਹੀ ਕੋਈ ਚੀਜ਼ ਹੋ ਜਾਏ। ਮੈਂ ਅੱਜ ਇਹ ਗੱਲ ਬੈਠਾ ਸੋਚ ਰਿਹਾ ਸੀ। ਖੈਰ ਚਲੋ, ਕੀ ਹੋਇਆ, ਜਦੋਂ ਉਹਦੇ ਗੋਲੀਆਂ ਵੱਜ ਗਈਆਂ ਨੇ ਸਾਡੇ ਉਹ ਭਾਈ ਦੇ ਜਿਹੜਾ, ਤੇ ਉਹ ਵਿਚਾਰਾ ਪੂਰਾ ਹੋ ਗਿਆ। ਤੇ ਫਿਰ ਇਹ ਜਿਹੜਾ ਮੇਰਾ ਕੈਨੇਡਾ ਵਾਲਾ ਵੀਰ ਆ, ਜਿਹੜਾ ਉਸ ਟਾਈਮ ਸਾਡੇ ਨਾਲ ਸੀ ਇੱਥੇ, ਉਹਨੂੰ ਫਿਰ ਉਸ ਸਾਡੇ ਭਾਈ ਦਾ ਫੋਨ ਆਇਆ, ਜਿਹੜਾ ਮੈਨੂੰ ਉਹ ਕਾਰਡ ਫੜਾਉਣ ਆਇਆ ਸੀ ਤੇ ਮੈਂ ਉਹਨੂੰ ਸ਼ਗਨ ਫੜਾਉਂਦਾ ਸੀ, ਉਹਨੇ ਨਹੀਂ ਫੜਿਆ। ਤੇ ਕਹਿੰਦਾ, ਬਾਈ ਜਸਪ੍ਰੀਤ ਦੀ ਗੱਲ ਠੀਕ ਸੀ ਭਾਈ ਉਦੋਂ, ਕਿ ਬਈ ਜੇ ਆਪਣੇ ਵਿਆਹ ਤੇ ਇਦਾਂ ਹੋ ਗਿਆ ਹੁੰਦਾ, ਅੱਜ ਮੈਂ ਰੀਅਲਾਈਜ਼ ਕਰ ਰਿਹਾ ਕਿ ਇਹ ਦੇਖ ਸਿਚੁਏਸ਼ਨ ਹੋਈ ਤਾਂ ਬਈ ਕਿੱਡੀ ਮਾੜੀ ਆ। ਸੋ ਕਈ ਵਾਰ ਬਹੁਤ ਚੀਜ਼ਾਂ ਦੇਖ ਕੇ, ਪਹਿਲੀ ਗਲਤੀ ਇਹ ਕਿ ਬਈ ਜੇ ਤੁਹਾਨੂੰ ਪਤਾ ਕਿ ਦੋ ਧਿਰ ਨਹੀਂ ਬਣਦੀ ਇਹਨਾਂ ਦੀ ਆਪਸ 'ਚ ਤੇ ਦੋਨੇ ਹੀ ਇਸੇ ਵਿਚਾਰਧਾਰਾ ਦੇ ਨੇ, ਉਹਨਾਂ ਨੂੰ ਇਕੱਠੇ ਕਰਨਾ ਨਹੀਂ ਚਾਹੀਦਾ। ਤੇ ਦੂਜੀ ਗੱਲ ਉਹ ਧਿਰਾਂ ਵਾਲਿਆਂ ਨੂੰ ਵੀ ਚਾਹੀਦੀ ਹੈ ਕਿ ਵੀ ਜਿਹੜੇ ਵਿਆਹ ਤੇ ਗਏ ਆ, ਉੱਥੇ ਇਹ ਕੰਮ ਹੋਣਾ ਨਹੀਂ ਚਾਹੀਦਾ। ਰੱਬ ਜਾਣੇ ਹੁਣ ਕਿਵੇਂ ਹੋਇਆ, ਕੀ ਨਹੀਂ, ਸਾਨੂੰ ਨਹੀਂ ਪਤਾ, ਪਰ ਜੋ ਦੇਖਣ ਨੂੰ ਆ ਰਿਹਾ, ਇੱਕ 35 ਸਾਲਾਂ ਦੀ ਮੁੰਡੇ ਦੀ ਮਾਸੀ, ਉਹ ਪੂਰੀ ਹੋ ਗਈ ਵਿਚਾਰੀ, ਤੇ ਉਹਦਾ ਤਾਂ ਕੋਈ ਕਸੂਰ ਨਹੀਂ ਸੀ। ਇੱਕ ਉਹਨਾਂ ਦਾ ਗੁਆਂਢੀ ਸੀ, ਉਹ ਵਿਚਾਰਾ, ਉਹਦੇ ਕਹਿੰਦੇ ਛੋਟੇ ਛੋਟੇ ਬੱਚੇ ਨੇ ਹਜੇ, ਉਹ ਵੀ 32-33 ਸਾਲਾਂ ਦਾ ਸੀ, ਉਹ ਪੂਰਾ ਹੋ ਗਿਆ। ਇਹ ਤਾਂ ਲਾਈਫ ਦਾ ਲਾਸ ਤਾਂ ਹੋਇਆ ਸੋ ਹੋਇਆ। ਹੁਣ ਜਿਹੜੇ ਪਰਿਵਾਰ ਦੇ ਜਿਹੜੇ ਮੁੰਡੇ ਦੇ ਵਿਆਹ ਤੇ ਗੋਲੀਆਂ ਚੱਲੀਆਂ ਨਾ ਜੀ, ਉਹ ਪੂਰੀ ਜ਼ਿੰਦਗੀ ਇਸ ਸਦਮੇ ਤੋਂ ਬਾਹਰ ਨਹੀਂ ਆ ਪਾਊਗਾ। ਜਦੋਂ ਬਾਹਰ ਆਉਣ ਦੀ ਕੋਸ਼ਿਸ਼ ਕਰੂਗਾ, ਲੋਕ ਯਾਦ ਕਰਾਉਣਗੇ, ਜਿਹੜੇ ਨਾਲ ਦਾ ਗੁਆਂਢੀ ਮਰਿਆ ਉਹ ਯਾਦ ਆਊਗਾ, ਜਿਹੜੀ ਮਾਸੀ ਮਰੀ, ਉਹ ਪੂਰੀ ਜ਼ਿੰਦਗੀ ਇਹਨੂੰ ਜਿਹੜਾ ਇਹ ਹੈ ਨਾ, ਬਹੁਤ ਨਿਰਦਈ ਬੰਦੇ ਹੁੰਦੇ ਨੇ ਜਿਹੜੇ ਕਿ ਇਸ ਢੰਗ ਨਾਲ ਜੀਵਨ ਕੱਟ ਲੈਂਦੇ ਨੇ। ਇਮੋਸ਼ਨਲ ਬੰਦਾ ਕੋਈ ਸਾਡੇ ਵਰਗਾ ਹੋਵੇ, ਕਿਸੇ ਦਾ ਨੁਕਸਾਨ ਕਰਕੇ ਬਹੁਤ ਮੁਸ਼ਕਿਲ ਹੈ। ਸੋ ਇਹ ਠੀਕ ਹੈ ਜੀ, ਪੁਲਿਸ ਦੀ ਕਾਰਵਾਈ, ਪਰਚਾ ਹੋ ਜਾਊਗਾ, ਅੰਦਰ ਹੋ ਜਾਣਗੇ, ਜ਼ਮਾਨਤਾਂ ਹੋ ਜਾਣਗੀਆਂ, ਉਹ ਗੱਲ ਇੰਨੀ ਇੰਪੋਰਟੈਂਟ ਨਹੀਂ ਹੈ। ਇੰਪੋਰਟੈਂਟ ਇਹ ਹੈ ਲਾਈਫ, ਜ਼ਿੰਦਗੀ ਬਹੁਤ ਨਿਰਦਈ ਹੈ। ਤੇ ਖਾਸ ਤੌਰ ਤੇ ਜਿਹੜੇ ਜਵਾਨੀ ਦੇ ਜੋਸ਼ 'ਚ ਕੀਤੇ ਹੋਏ ਕੰਮ ਨੇ ਨਾ ਜੀ, ਤਾਕਤ ਦੇ, ਪੈਸੇ ਦੇ ਜ਼ੋਰ 'ਚ ਕੀਤੇ ਹੋਏ ਕੰਮ ਨੇ, ਉਹ ਬੰਦੇ ਨੂੰ ਪੂਰੀ ਜ਼ਿੰਦਗੀ ਝੰਜੋੜਦੇ ਨੇ। ਮੈਂ ਕਿਸੇ ਆਪਣੇ ਲਾਈਫ ਦੇ ਤਜਰਬੇ ਤੋਂ ਹੀ ਦੱਸ ਰਿਹਾ, ਇਹ ਬਹੁਤ ਮੁਸ਼ਕਿਲ ਕੰਮ ਹੈ। ਸੋ ਮੇਰੀ ਅੱਜ ਦੇ ਨੌਜਵਾਨ ਮੇਰੇ, ਅਸੀਂ ਅਕਸਰ ਗੈਂਗਸਟਰਵਾਦ ਦੇ ਉੱਤੇ ਮੈਂ ਕਈ ਵੀਡੀਓਜ਼ ਪਹਿਲਾਂ ਵੀ ਪਾਈਆਂ ਨੇ, ਤੇ ਕਿਉਂਕਿ ਇਸ ਚੀਜ਼ ਨੂੰ ਬਹੁਤ ਨੇੜਿਓਂ ਦੇਖਿਆ, ਨੌਜਵਾਨ ਮੁੰਡਿਆਂ ਦੇ ਵਿੱਚ ਜਿਹੜੀ ਕੁਝ ਕਰ ਦਿਖਾਉਣ ਦਾ ਜਜ਼ਬਾ ਹੁੰਦਾ ਨਾ ਜੀ, ਉਹਨੂੰ ਜਦੋਂ ਸਹੀ ਪਲੇਟਫਾਰਮ ਨਹੀਂ ਮਿਲਦਾ ਜਾਂ ਨਾਮ ਬਣਾਉਣ ਦੀ, ਸ਼ੋਹਰਤ ਪਾਉਣ ਦੀ ਜੋ ਇੱਕ ਪੰਜਾਬੀ ਨੌਜਵਾਨਾਂ 'ਚ ਭੁੱਖ ਹੈ, ਉਹ ਪੂਰੀ ਕਰਨ ਦਾ ਜ਼ਰੀਆ ਜਿਹੜਾ ਉਹ ਪੋਲਿਟਿਕਸ, ਰਾਜਨੀਤੀ ਹੀ ਨਜ਼ਰ ਆਉਂਦੀ ਹੈ। ਰਾਜਨੀਤੀ ਤੋਂ ਅੱਗੇ ਹੋਰ ਚੀਜ਼ਾਂ ਚਲੋ ਹੁੰਦੀਆਂ ਬਹੁਤ ਸਾਰੀਆਂ, ਫਿਰ ਲੀਡਰਾਂ ਦੇ ਮਿਸਯੂਜ਼ ਹੁੰਦੇ ਨੇ ਇਹ ਨੌਜਵਾਨ, ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ ਉਸ ਵੇਲੇ ਕਿ ਵੀ ਉਹ ਯੂਜ਼ ਹੋ ਰਹੇ ਨੇ, ਹਥਿਆਰ ਬਣ ਰਹੇ ਨੇ ਲੀਡਰਾਂ ਦੇ। ਬਹੁਤ ਸਾਰੀਆਂ ਚੀਜ਼ਾਂ ਨੇ। ਬਹਰਹਾਲ, ਇਹ ਜੋ ਕੁਝ ਹੋਇਆ ਜੀ, ਮੇਰੀ ਮਰੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਦੋ ਜਣਿਆਂ ਦੀ, ਉਹਨਾਂ ਦੇ ਪਰਿਵਾਰਾਂ ਨਾਲ ਦਿਲੋਂ ਮੈਂ ਉਹਨਾਂ ਨਾਲ ਦੁੱਖ ਪ੍ਰਗਟਾਵਾ ਕਰਦਾ ਜੀ। ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਤੇ ਜਿਹੜੇ ਇਹ ਨੌਜਵਾਨ ਮੁੰਡੇ ਨੇ, ਜਿਹੜੇ ਖਾਸ ਤੌਰ ਤੇ ਇਹੋ ਜਿਹੀ ਗਤੀਵਿਧੀਆਂ 'ਚ ਅੱਜ ਰੁੱਝੇ ਹੋਏ ਨੇ, ਇਹ ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ ਦੋਸਤੋ ਕਿ ਬਈ ਇੱਕ ਵਾਰ ਨਾ ਵੀਰੇ ਤੁਸੀਂ ਇਤਿਹਾਸ ਚੱਕ ਕੇ ਦੇਖੋ, ਲੁਧਿਆਣੇ ਦਾ ਨਹੀਂ, ਪੰਜਾਬ ਦਾ ਪੂਰੇ ਦਾ ਦੇਖੋ ਜਰਾ ਇੱਕ ਵਾਰ ਕਿ ਬਈ ਕਿਹੜੀ ਕਿਹੜੀ ਚੀਜ਼ ਕਿਵੇਂ ਕਿਵੇਂ ਬਣੀ, ਕੀ ਸਰਵਾਈਵਲ ਰੇਟ ਹੈ ਇਸ ਸਾਰੇ ਕੰਮ ਦੇ ਵਿੱਚ, ਕਿੱਥੇ ਕੁ ਬੰਦੇ ਸਰਵਾਈਵ ਕੀਤੇ ਨੇ, ਕਿੰਨਿਆਂ ਕੁ ਦੀ ਰੇਸ਼ੋ ਹੈ ਜਿਹੜੇ ਸਕਸੈਸ ਹੋਏ ਨੇ, ਸਕਸੈਸ ਹੋ ਕੇ ਵੀ ਉਹਨਾਂ ਨੂੰ ਕੀ ਮਿਲਿਆ। ਪੈਸਾ ਜਾਂ ਸ਼ੋਹਰਤ ਜਿਹੜੀ ਹੈ, ਉਹ ਵੀ ਤੁਹਾਡੇ ਇੱਕ ਲਿਮਿਟਿਡ ਟਾਈਮ ਪੀਰੀਅਡ ਤੱਕ ਹੀ ਤੁਹਾਡੇ ਨਾਲ ਚੱਲਦੀ ਹੈ। ਉਸ ਤੋਂ ਬਾਅਦ ਇਹ ਚੀਜ਼ਾਂ ਬੇਮਾਅਨੀਆਂ ਹੋ ਜਾਂਦੀਆਂ ਨੇ। ਵੱਡੀਆਂ ਮਹਿੰਗੀਆਂ ਗੱਡੀਆਂ, ਵੱਡੇ ਮਹਿੰਗੇ ਹਥਿਆਰ, ਵੱਡੀਆਂ ਹੋਰ ਚੀਜ਼ਾਂ, ਇਹ ਟੈਂਪਰੇਰੀ ਫੇਸ ਹੁੰਦਾ ਲਾਈਫ ਦਾ। ਸੋ ਜ਼ਿੰਦਗੀ ਦਾ ਮੂਲ ਪਛਾਣਨ ਦੀ ਲੋੜ ਹੈ ਕਿ ਬਈ ਤੁਹਾਨੂੰ ਮਹਾਰਾਜ ਨੇ ਜੇ ਇਨਸਾਨੀ ਜਾਮਾ ਬਖਸ਼ਿਆ ਤੇ ਉਹਦਾ ਪਰਪਸ ਕੀ ਹੈ। ਸੋ ਇਹ ਛੋਟੀਆਂ ਗੱਲਾਂ ਨੇ ਜੀ, ਪਰ ਚਲੋ, ਸਮਾਂ ਸਾਰਿਆਂ ਨੂੰ ਸਿਖਾਉਂਦਾ, ਸਾਨੂੰ ਵੀ ਸਿਖਾਇਆ। ਤੇ ਹੋਰ ਬਥੇਰੇ ਬਹੁਤ ਸਾਰੇ ਇਹੋ ਜਿਹੇ ਹੋਏ ਸਾਡੇ ਭਾਈ ਜਿਨ੍ਹਾਂ ਨੂੰ ਮਹਾਰਾਜ ਨੇ ਸੰਭਲਣ ਦਾ ਮੌਕਾ ਨਹੀਂ ਦਿੱਤਾ, ਉਹ ਸੰਭਲ ਹੀ ਨਹੀਂ ਪਾਏ, ਉਹ ਇਹਨਾਂ ਚੀਜ਼ਾਂ 'ਚ ਹੀ ਰਹਿ ਗਏ। ਅਸੀਂ ਅੱਜ ਚਲੋ ਮਹਾਰਾਜ ਦੀ ਬੜੀ ਕਿਰਪਾ ਕਿ ਘਰੇ ਬੈਠੇ ਨਿੱਘ ਮਾਣਦੇ ਹਾਂ ਜੀ, ਹਰ ਚੀਜ਼ ਬਹੁਤ ਸੰਤੁਸ਼ਟ ਜੀਵਨ ਅਸੀਂ ਬਤੀਤ ਕਰ ਰਹੇ ਹਾਂ। ਪਰ ਇਹਨਾਂ ਵੱਲ ਦੇਖ ਕੇ ਕਿਤੇ ਨਾ ਕਿਤੇ ਦਿਲ ਦੇ ਵਿੱਚ ਨਾ ਜੀ ਗੁਬਾਰ ਉੱਠਦਾ ਤੇ ਉਹ ਅੱਜ ਮੈਨੂੰ ਲੱਗਿਆ ਕਿ ਵੀ ਇਹ ਸਾਰਿਆਂ ਨਾਲ ਸਾਂਝਾ ਕਰਨਾ ਜ਼ਰੂਰੀ ਹੈ। ਤੇ ਜੇ ਕੁਝ ਗਲਤ ਗੱਲ ਕਹਿ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਹਾਂ ਜੀ। ਆਪਣੇ ਦਿਲ ਦੀਆਂ ਭਾਵਨਾਵਾਂ ਹੀ ਪ੍ਰਗਟ ਕਰਨ ਦਾ ਮੇਰਾ ਮਨੋਰਥ ਸੀਗਾ ਜੀ। ਸਾਰਿਆਂ ਦਾ ਸੁਣਨ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।